ਹੋਸ਼ ਰਹਿਣੀ ਚਾਹੀਦੀ ਹੈ, ਜੋਸ਼ ਬਿਨਾਂ ਲੜਿਆ ਨਹੀਂ ਜਾਂਦਾ, ਹੋਸ਼ ਬਿਨਾਂ ਲੜਾਈ ਜਿੱਤੀ ਨਹੀਂ ਜਾਂਦੀ। ਦੋਨਾਂ ਗੱਲਾਂ ਦਾ ਸੁਮੇਲ ਕਰਨਾ ਹੁੰਦਾ ਆਪਾਂ, ਜੋਸ਼ ਤੇ ਹੋਸ਼ ਦਾ। ਉਹਦਾ ਆਪਣਾ ਪੇਪਰ ਹੈ ਸਾਰਿਆਂ ਦਾ। ਹੁਣ ਇਸ ਪੇਪਰ 'ਚੋਂ ਕਾਮਯਾਬ ਹੁੰਦੇ ਆ ਕਿ ਫੇਲ ਹੁੰਦੇ ਆ। ਜੇ ਜੋਸ਼ ਉੱਤੋਂ ਦੀ ਪੈ ਗਿਆ, ਹਾਰ ਗਏ। ਜੇ ਹੋਸ਼ ਉੱਤੋਂ ਦੀ ਰਹਿੰਦੀ ਹੈ ਤੇ ਜੋਸ਼ ਉਹਦੇ ਨਾਲ ਰਹਿੰਦਾ ਹੈ, ਫਿਰ ਤੋਂ ਗਾਹਾਂ ਨਾ ਲੰਘਣ ਭਰਾ, ਸਾਈਡ ਤੇ ਹੋ ਜਾਣਾ। ਪੱਤਰਕਾਰਾਂ ਨੇ ਭਰਾਵੋ ਬਣਾਉਣੀ ਹੈ, ਉਹ ਬਣਾਉਣ ਆਪਦੀਆਂ।
ਹੁਣ ਸੜਕਾਂ ਇਹਨਾਂ ਨੇ ਰੋਕੀਆਂ ਕਿ ਅਸੀਂ ਰੋਕੀਆਂ? ਅੱਜ ਦਰਜਨਾਂ ਚ ਦਰਜਨਾਂ
ਇਹ ਸਾਰੇ ਪੰਜਾਬ, ਸਾਰੀ ਦੁਨੀਆ 'ਚ ਜਾਣੀ ਹੈ ਗੱਲ ਤੇ ਕਿੱਡਾ ਕੁ ਮਸਲਾ ਸੀ, ਐਡਾ ਪੰਗਾ ਕਿਉਂ ਲਿਆ? ਸਾਰੇ ਭਰਾ ਇੱਥੇ ਰੁਕ ਜਾਓ ਕੇਰਾਂ, ਇੱਥੇ ਰੁਕ ਜਾਓ ਸਾਰੇ ਭਰਾ। ਆ ਗੱਡੀ ਗਾਹਾਂ ਲੰਘ ਜਾਣ ਦਿਓ ਸਾਡੀ, ਕੱਲੀ ਗੱਡੀ ਗਾਹਾਂ ਲੰਘ ਜਾਣ, ਦੂਜੇ ਭਰਾ ਰੁਕ ਜਾਓ, ਰਾਹ ਦੇ ਦਿਓ ਗੱਡੀ ਨੂੰ। ਸਾਰੇ ਭਰਾ ਰੁਕ ਜਾਓ, ਗੱਡੀ ਨੂੰ ਰਾਹ ਦੇ ਦਿਓ। ਮੇਰੀ ਜਿਹੜੀ ਆਵਾਜ਼ ਆ ਪੁਲਿਸ ਵਾਲਿਆਂ ਨੂੰ ਸੁਣਦੇ ਹੋਣੇ ਆ, ਜਿਹੜੇ ਵੀ ਇੱਥੇ ਕੋਈ ਜ਼ਿੰਮੇਵਾਰ ਹੈ, ਘੜੀ ਨੋਟ ਕਰ ਲੈਣਾ। 20 ਮਿੰਟ ਦਿੱਤੇ, 20 ਮਿੰਟਾਂ 'ਚ ਰਸਤਾ ਖੋਲ ਦੇਣਾ ਜਾਂ ਭਾਈ ਉਹ ਆਪਦੀ ਤਾਕਤ ਹੈ, ਸਰਕਾਰ ਵੱਡੀ ਹੁੰਦੀ ਹੈ, ਉਹ ਆਪਦੀ ਤਾਕਤ ਵਰਤ ਲੈਣਾ।
ਅੱਜ ਜਿਹੜਾ ਵਪਾਰਕ ਸਮਝੌਤਾ ਕਰ ਲਿਆ ਹੁਣ ਅਮਰੀਕਾ ਦੇ ਨਾਲ ਇਹਨਾਂ ਨੇ, ਉਹ ਲੋਕਾਂ ਦੇ ਮੌਤ ਦੇ ਵਾਰੰਟ ਹੈ। ਇਸ ਕਰਕੇ ਲੋਕ ਹੋਰ ਜਾਣਗੇ ਕਿੱਧਰ? ਇਸ ਕਰਕੇ ਜਾਣੀ ਹੈਗਾ।
ਅਸੀਂ ਸਰਕਾਰ ਦਾ ਤਸ਼ੱਦਦ ਜ਼ਬਰ ਝੱਲਣ ਲਈ ਤਿਆਰ ਆ, ਕਿਉਂਕਿ ਸਾਡਾ ਸਰਦਾ ਨਹੀਂ। ਝੂਠਾ ਕੇਸ ਬਣਾ ਕੇ ਤੁਸੀਂ 10-10 ਮਹੀਨੇ ਚੰਗੇ ਬੰਦੇ ਨੂੰ ਤਾੜੀ ਰੱਖੋ।
ਦੇਖੋ, ਪੁਲਿਸ ਦਾ ਕੰਮ ਘੇਰਾ ਪਾਉਣਾ ਹੁੰਦਾ, ਲੋਕਾਂ ਦਾ ਕੰਮ ਲੜਨਾ ਹੁੰਦਾ ਹੈ। ਅਸੀਂ ਪੁਲਿਸ ਤੋਂ ਲਾਂਘਾ ਮੰਗਦੇ ਹਾਂ ਵੀ ਸਾਨੂੰ ਲਾਂਘਾ ਦਿਓ, ਸਾਡਾ ਜਮਹੂਰੀ ਹੱਕ ਹੈ।
ਸਬਰ ਦਾ ਪੈਦਾ ਭਰ ਚੁੱਕਿਆ ਸਾਡਾ। ਆ ਟਾਈਮ ਨੋਟ ਕਰ ਲਿਓ ਭਰਾਵੋ, ਟਾਈਮ ਨੋਟ ਕਰ ਲਿਓ।
ਹੁਣ ਤੱਕ ਪੁਲਿਸ ਵਾਲੇ ਕਹਿੰਦੇ ਆ ਕਿ ਇਹ ਸੜਕਾਂ ਰੋਕਦੇ ਆ।
20 ਮਿੰਟ ਦਿੱਤੇ ਐ, 20 ਮਿੰਟਾਂ 'ਚ ਫੈਸਲਾ ਕਰ ਲੈਣਾ।
ਅੱਜ ਤੜਕੇ ਦੀਆਂ ਸੜਕਾਂ ਸਾਰੇ ਪੰਜਾਬ ਦੀਆਂ ਰੋਕੀਆਂ ਹੋਈਆਂ, ਪੁਲਿਸ ਨੇ ਰੋਕੀਆਂ ਹੋਈਆਂ। ਸਾਡਾ ਜਥਾ ਇੱਕ ਵੀ, ਹੁਣ ਵੀ ਅਸੀਂ ਸੜਕ ਤੇ ਆ ਰਹੇ ਹਾਂ, ਅਸੀਂ ਇੱਥੇ ਕੋਈ ਲਾਂਘਾ ਨਹੀਂ ਰੋਕਣਾ ਚਾਹੁੰਦੇ।
ਉਹਨਾਂ ਦਾ ਕੀ ਮਸਲਾ ਤੇ ਪੁਲਿਸ ਵਾਲਿਆਂ ਨੂੰ ਬੇਨਤੀ ਸਾਡੇ ਵਿੱਚ ਨਾ ਵੜੇ ਕੋਈ ਵੀ।
ਅਸੀਂ ਉਹਨਾਂ ਨੂੰ ਕਹਿੰਦੇ ਲਾਂਘਾ ਦਿਓ ਲੋਕਾਂ ਨੂੰ। ਆ ਤੁਸੀਂ ਵੇਖੋ ਕਿਵੇਂ ਪਿੱਛੇ ਸਵਾਰੀਆਂ ਮਗਰ ਹੈਰਾਨ।
ਜੇ ਵਿੱਚ ਵੜੂਗਾ, ਠੀਕ ਹੈ, ਸਾਡੇ ਬੇਟੇ ਆ, ਸਾਡੇ ਬੱਚੇ ਆ, ਉਹਨਾਂ ਕੋਲ ਹੁਕਮ ਹੈ।
ਉਹ ਤਾਂ ਫਿਰ ਉਧਰ ਨੂੰ ਦੇਖ ਕੇ ਅਸੀਂ ਆਪਦਾ ਰੋਕ ਤਾਂ ਕਰਾਂਗੇ ਹੀ ਨਾ, ਉਹਨਾਂ ਦਾ ਰੁੱਖ ਦੇਖ ਕੇ।
ਤੁਸੀਂ ਉਹਨਾਂ ਨੇ ਗੱਲ ਕਿਸੇ ਨਾਲ ਅਸੀਂ ਕੋਈ ਨਹੀਂ ਕਰਨੀ।
ਇਸ ਕਰਕੇ ਜਾਣੀ ਉਹਨਾਂ ਦਾ ਹੈਗਾ ਸਾਡਾ ਇਹ।
ਜੇ ਕੋਈ ਕਹਿੰਦੇ ਅਸੀਂ ਗੱਲ ਕਰਦੇ ਹਾਂ, ਗੱਲ ਦਾ ਉਹ ਮਸਲਾ ਮੁੱਕ
ਹਾਂ,
ਉਹਨਾਂ ਕੋਲੇ ਅਥਰੂ ਗੈਸ ਆ, ਵੱਡੀ ਫੌਜ ਦੀ
ਗਿਆ। ਗੱਲ ਕਰਨ ਵਾਸਤੇ ਤਾਂ ਕੱਲ ਰੱਖਿਆ ਸੀ ਟਾਈਮ ਤੁਸੀਂ ਉਗਰਾਹਾਂ ਸਾਹਿਬ ਦਾ ਵੀ ਟਾਈਮ ਰੱਖ ਲਿਆ ਸੀ 11 ਵਜੇ ਦਾ ਵੀ ਜ਼ਿਲ੍ਹਿਆਂ 'ਚ ਇਕੱਠੇ ਹੋ ਲਓ।
ਉਹਨਾਂ ਕੋਲੇ ਵੇਖੋ, ਲੋਕਾਂ ਕੋਲੇ ਇਰਾਦਾ ਹੁੰਦਾ, ਸਾਡੇ ਇਰਾਦੇ ਕਾਇਮ ਹੈ। ਉਹਨਾਂ ਦੇ ਅਥਰੂ ਗੈਸ, ਉਹਨਾਂ ਦੀਆਂ ਗੋਲੀਆਂ, ਉਹਨਾਂ ਦਾ ਕੁਝ ਨਹੀਂ ਪੁੱਗਦਾ ਹੁੰਦਾ ਜੇ ਲੋਕ ਇਰਾਦੇ ਤੇ ਆ ਜਾਣ ਸਭ ਦੇ, ਕਿਉਂਕਿ ਅਥਰੂ ਗੈਸ ਦੇ ਗੋਲੇ ਕੀ ਗੋਲੀਆਂ ਵੀ ਪਿੱਛੇ ਹਟ ਜਾਂਦੀਆਂ ਹੁੰਦੀਆਂ, ਲੋਕ ਆਪਦੀ ਗੱਡੀ ਤੇ ਆਏ ਆ।
ਹੁਣ ਗੱਲਬਾਤ ਮੁੱਕ ਗਈ ਹੈ, ਹੁਣ ਤਾਂ ਜੋਰ ਜਮਾਈ ਹੈ। ਠੀਕ ਹੈ, ਸਰਕਾਰਾਂ ਤਕੜੀਆਂ ਤਕੜੀਆਂ ਹੁੰਦੀਆਂ, ਫੜਾ ਦੇ ਸਾਡੇ ਬੱਚਿਆਂ ਨੂੰ ਗੋਲੀਆਂ, ਮਾਰ ਦੇਣ ਜਿਹਨੇ ਜਿਹਨੇ ਮਾਰਨੀਆਂ ਮਰਵਾਉਣੀਆਂ ਆ।
ਜ਼ਬਰ ਕਰਨ ਵਾਸਤੇ ਤਾਂ ਬਹੁਤ ਹਥਿਆਰ ਸੀ ਅੰਗਰੇਜ਼ਾਂ ਕੋਲੇ, ਉਹ ਕਿੱਧਰ ਗਏ? ਜਾਣੀ ਉਹਨਾਂ ਨੇ ਗੋਲੀਆਂ ਦੇ ਨਾਲ ਭੁੰਨ ਤੇ ਲੋਕ, ਖੂਹ ਭਰਤੇ ਜਲਿਆਂ ਵਾਲੇ ਬਾਗ ਦੇ ਵਿੱਚ, ਕੀ ਲੋਕ ਦੱਬ ਗਏ?
ਪੰਜ ਚਾਰ ਆਗੂ ਅਸੀਂ ਜਿਹੜੇ ਬਹੁਤ ਰੜਕਦੇ ਆ, ਕੱਢ ਦਿਓ ਕੰਡਾ ਜੇ ਤੁਹਾਡਾ ਮਸਲਾ ਹੱਲ ਹੋ ਜੂ।
ਫਿਰ ਲੋਕ ਗੋਲੀਆਂ ਨਾਲ ਨਹੀਂ ਦੱਬਦੇ ਹੁੰਦੇ, ਲੋਕਾਂ ਦੇ ਇਰਾਦੇ ਕਾਇਮ ਹੁੰਦੇ ਆ, ਇਹਨਾਂ ਨੂੰ ਭੁਲੇਖਾ ਹੁੰਦਾ।
ਇਸ ਕਰਕੇ ਇਹ ਸੋਚ ਲੈ ਸਰਕਾਰ, ਤੜਕੇ ਦਾ ਸਾਡਾ ਫੈਸਲਾ ਸੀ ਕਿ ਬਹਿ ਜਾਏਗਾ ਗੱਲਬਾਤ, ਜਿਹੜੇ ਅੱਜ ਫੜੇ ਐ
ਸਰਕਾਰ ਦੇ ਧੱਕੇ ਨੂੰ ਕਿਵੇਂ ਦੇਖਦੇ ਹੋ? ਘਰਾਂ ਵਿੱਚ ਪੁਲਿਸ ਵੜ ਗਈ, ਆਗੂ ਡਿਟੇਨ ਕਰ ਲਏ, ਗ੍ਰਿਫਤਾਰ ਕਰ ਲਏ, ਮਤਲਬ ਆਖਰੀ ਸਾਲ ਹੈ, ਚੋਣਾਂ ਨੇੜੇ ਨੇ, ਪਰ ਸਰਕਾਰ ਲਗਾਤਾਰ ਵਾਰ ਕਰਦੀ ਜਾ
ਦੇਖੋ, ਸਰਕਾਰ ਨੇ ਆਪਦੀ ਜਿਹੜੀ ਸਿਆਸੀ ਹੈ ਉਹ ਦਾਅ ਤੇ ਲਾਤੀ ਆ ਹੁਣ ਵੀ ਸਿਆਸੀ ਝਟਕਾ ਨਹੀਂ, ਕਿਉਂਕਿ ਇਹਨਾਂ ਨੂੰ ਲੋਕਾਂ ਦੇ ਜਿਹੜੇ ਕਾਰਪੋਰੇਟਾਂ ਦੇ ਹਿੱਤ ਪਿਆਰੇ ਆ, ਸਾਮਰਾਜੀ ਮੁਲਕਾਂ ਦੀਆਂ ਨੀਤੀਆਂ ਜਿਹੜੀਆਂ ਉਹ ਪਿਆਰੀਆਂ, ਇਸ ਕਰਕੇ
ਇਹਨਾਂ ਨੂੰ ਛੱਡ ਦਿਓ, ਦੂਜਿਆਂ ਦਾ ਬਾਅਦ ਚ ਦੇਖ ਲਾਂਗੇ। ਨਹੀਂ ਕਹਿੰਦੇ ਗੱਲ ਕਰੋ, ਸਾਫ਼ ਕਹੀ ਸੀ ਡੀਐਸਪੀ ਸਾਹਿਬ ਹੈ ਗੁਰਪ੍ਰੀਤ, ਰੀਡਰ ਐਸਐਸਪੀ ਸਾਹਿਬ ਦੇ, ਉਹਨਾਂ ਨੂੰ ਕਿਹਾ ਸੀ ਵੀ ਜਾਂ ਤਾਂ ਬੰਦੇ ਛੱਡ ਕੇ ਗੱਲ ਕਰਿਓ, ਨਹੀਂ ਸਾਡੇ ਨਾਲ ਕੋਈ ਗੱਲ ਕਰਨ ਦਾ ਮਸਲਾ ਨਹੀਂ। ਉਹ ਗੱਲ ਮੁੱਕੀ ਹੋਈ ਆਪਣੀ, ਇਸ ਕਰਕੇ ਗੱਲਬਾਤ ਦਾ ਕੋਈ ਮਸਲਾ ਨਹੀਂ। ਕੋਈ ਅਧਿਕਾਰੀ ਖੁਸ਼ੀ ਆਵੇ ਮੂਹਰੇ ਗੱਲਬਾਤ ਕਰਨ, ਉਹ ਆਪਦਾ ਫੈਸਲਾ ਕਰਨ ਵੀ ਪੂਰਾ ਭੇਣ ਤੋਂ ਬਾਅਦ ਮੇਜ਼ ਤੇ ਬਹਿਣਾ ਜਾਂ ਇਹ ਮਾਹੌਲ ਸ਼ਾਂਤ ਕਰਨਾ ਹੈ, ਇਹ ਉਹਨਾਂ ਦੀ ਮਰਜ਼ੀ ਆ। ਹੁਣ ਅਸੀਂ ਨਹੀਂ ਮਾਹੌਲ ਵਿਗਾੜਦੇ। ਆ ਕਿਹਨੇ ਟ੍ਰੈਫਿਕ ਜਾਮ ਕਰੀਆ? ਮਾਰਿਓ ਭਰਾਵਾ ਨਿਸ਼ਾਨੀਆਂ। ਅਸੀਂ ਤਾਂ ਹੁਣ ਇੱਥੇ ਆਏ ਆ, ਐਡਾ ਬੁਰਾ ਹਾਲ ਹੋਇਆ ਲੋਕਾਂ ਦਾ, ਤੁਰਿਆ ਜਾਂਦੇ ਨੇ ਕੈਂਟਰ ਫੜ ਫੜ ਟੇਢੇ ਲਾਤੇ। ਇਹਦਾ ਮਤਲਬ ਸਰਕਾਰ ਨੂੰ, ਇੱਥੋਂ ਦੇ ਅਧਿਕਾਰੀਆਂ ਨੂੰ ਜੋ ਮਰਜ਼ੀ ਕਰਨ ਦੀ ਆਗਿਆ ਹੈ, ਆਪਦੀ ਮਰਜ਼ੀ ਕਰਦੇ ਐ, ਕਿਉਂਕਿ ਹੰਕਾਰ ਹੈ ਕੁਰਸੀ ਦਾ। ਹੰਕਾਰ ਹਿਸਾਬ ਹਿਸਾਬ ਦਾ ਠੀਕ ਪੁੱਗਦਾ ਹੁੰਦਾ ਹੈ। ਜੇ ਹੰਕਾਰ ਹਿਸਾਬ ਤੋਂ ਬਾਹਰ ਹੋ ਜੇ ਫਿਰ ਮਾਰ ਵੀ ਪੈ ਜਾਂਦੀ ਹੈ। ਪਹਿਲਾਂ ਵਾਲਿਆਂ ਨੂੰ ਪਈ ਹੈ, ਅੰਗਰੇਜ਼ਾਂ ਨੂੰ ਵੀ ਪਈ ਹੈ, ਤੁਹਾਨੂੰ ਵੀ ਪੈਣ ਵਾਲੀ ਹੈ। ਜਿਹੜਾ ਕਹਿੰਦਾ ਸੀ ਮੈਂ ਤਾਂ ਇਨਕਲਾਬ ਭਗਤ ਸਿੰਘ ਦਾ ਬੰਦਾ, ਉਹ ਪੱਗ ਵੀ ਬੰਨ੍ਹ ਲਈ ਲੋਕਾਂ ਨੂੰ ਧੋਖਾ ਦੇਣ ਵਾਸਤੇ, ਲੋਕ ਧੋਖੇ 'ਚ ਆ ਗਏ। ਪਰ ਇਹ ਧੋਖਾ ਕਈ ਦਿਨ ਚੱਲਿਆ, ਹਫ਼ਤਾ ਨਹੀਂ ਕੱਟਿਆ। ਹੁਣ ਤਾਂ ਜਿਹੜੇ ਆਪ ਵਾਲੇ, ਜਿਹੜੇ ਕਹਿੰਦੇ ਸਾਡੇ ਨਾਲ ਬਾਹਲੇ ਭਮੱਕੜ ਹੈ, ਉਹ ਗਾਲਾਂ ਕੱਢਦੇ ਆ ਤੁਹਾਨੂੰ, ਸੁਣ ਲਿਓ। ਆ ਟਾਈਮ ਦਾ ਖਿਆਲ ਵੀ ਰੱਖ ਲਿਓ ਭਰਾਵੋ, ਕੱਲਾ ਉਸੇ ਕੰਮ 'ਚ ਨਾ ਰਹਿ ਜਾਈਏ। ਸਾਰੇ ਭਰਾ ਜਿਹੜੇ ਹੈਗੇ ਆ, ਡਾਂਗਾਂ ਥੱਲੇ ਨਹੀਂ ਹੋਣੀਆਂ ਚਾਹੀਦੀਆਂ। ਕੋਈ ਪੁਲਿਸ ਵਾਲਾ, ਕੋਈ ਉਹਨਾਂ ਦਾ ਅਧਿਕਾਰੀ ਸਾਡੇ ਵਿੱਚ ਵੜਨ ਦੀ ਕੋਸ਼ਿਸ਼ ਨਾ ਕਰੇ। ਤੁਹਾਡੇ ਕੋਲ ਅਥਰੂ ਗੈਸ ਹੋਣਗੇ। ਜਿਹੜਾ ਤੁਹਾਡਾ ਭੁੱਲਰ ਕਹਿੰਦਾ ਸੀ ਦੁੰਨੇ ਵਾਲੇ ਵੀ ਲਾਠੀ ਵੀ ਚੱਲੂ, ਅਥਰੂ ਗੈਸ ਦੇ ਗੋਲੇ ਵੀ ਚੱਲਣਗੇ। ਜੇ ਉਹ ਕਸਰ ਰਹਿ ਗਈ, ਅੱਜ ਗੋਲੀਆਂ ਵੀ ਚਲਾ ਲਿਓ, ਕੱਢ ਲਓ ਕਸਰ, ਕੋਈ ਦਿੱਕਤ ਨਹੀਂ। ਮਰਨਾ ਇੱਕ ਦਿਨ ਆ ਸਾਰਿਆਂ ਨੇ, ਤੇ ਚੱਜ ਦੀ ਮੌਤ ਤਾਂ ਮਰ ਜੀਏ। ਤੁਸੀਂ ਸਾਨੂੰ ਕਹਿੰਦੇ ਹੋ ਸਲਫਾਸ ਖਾ ਖਾ ਮਰ ਜਾਓ, ਗਲਾਂ 'ਚ ਰੱਸੇ ਪਾ ਕੇ ਮਰ ਜਾਓ, ਕਿਸੇ ਰੇਲ ਥੱਲੇ ਆ ਜਾਓ, ਉਹ ਮੌਤ ਪਸੰਦ ਨਹੀਂ ਸਾਨੂੰ। ਆ ਜਿਹੜੀ ਤੁਸੀਂ ਦਿਓਗੇ, ਡਾਂਗਾਂ ਵਾਲੀ ਦੇ ਦਿਓ, ਗੋਲੀ ਵਾਲੀ ਦੇ ਦਿਓ, ਪਸੰਦ ਹੈ। ਫੈਸਲਾ ਤੁਹਾਡੇ ਹੱਥ ਹੈ। ਫੇਰ ਨਾ ਕਿਹਾ ਵੀ ਸਾਨੂੰ ਸਮਾਂ ਨਹੀਂ ਦਿੱਤਾ। ਸਮਾਂ ਦੇਤਾ, ਮਿੰਟ ਮਿੰਟ ਦੇ ਨੇੜੇ ਲੱਗਣ ਵਾਲੇ ਹੋਣਗੇ। ਕਿਹਨੇ ਦੇਖਿਆ ਘੜੀਆਂ ਘੁੜੀਆਂ?
ਹਾਂ, ਕੈ ਮਿੰਟ ਰਹਿ ਗਏ? ਮੈਂ 20 ਮਿੰਟ ਦੇ ਤੁਸੀਂ ਉਹ ਦੱਸੋ ਕਹਿ ਰਹਿ ਗਏ? 15 ਮਿੰਟ ਰਹਿੰਦੇ ਆ ਜੀ। ਵਾਹ ਜੀ ਵਾਹ, ਬਾਹਲਾ ਮੈਂ ਟਾਈਮ ਹੀ ਬਾਹਲਾ ਦੇ ਬੈਠਾ ਫਿਰ। ਚਲੋ ਕੋਈ ਗੱਲ ਨਹੀਂ, ਫਿਰ ਐ ਨਹੀਂ ਹੋ ਉਹਨਾਂ ਨੂੰ ਭਾਈ ਸਾਨੂੰ ਸਮਾਂ ਨਹੀਂ ਦਿੱਤਾ। ਤੜਕੇ ਤੋਂ ਲੈ ਕੇ ਸੋਚਣ ਦਾ ਸਮਾਂ ਸੀ ਉਹਨਾਂ ਦਾ। ਸਾਰੇ ਥਾਈਂ ਹੋ ਗਿਆ ਖਿੱਚਾ ਧੂੰਆਂ, ਬੰਦੇ ਵੀ ਫੜ ਲਏ ਨੇ ਸੈਂਕੜੇ। ਹੁਣ ਉਹਨਾਂ ਤੇ ਪਾ ਕੇ ਪਰਚੇ 300 ਦੇ ਬੰਦ ਕਰ ਦਿਓ। ਹੁਣ ਸਾਡੇ ਤਾਂ ਹੁੰਦੇ ਨਹੀਂ ਨਾ, ਛੱਡਣੇ ਚਾਹੀਦੇ ਆ, ਕਿਉਂਕਿ ਮਾਹੌਲ ਸ਼ਾਂਤ ਕਰਨਾ ਨਾ ਆਪਾਂ ਤਾਂ। ਜੇ ਤੁਸੀਂ ਸਾਰੇ ਲਾਈਨ ਵਾਲੇ ਨੂੰ ਫੜ ਕੇ ਅੰਦਰ ਕਰ ਦੋਗੇ ਬੰਦ, ਮਾਹੌਲ ਤਾਂ ਸ਼ਾਂਤ ਹੋ ਗਿਆ। ਕਰ ਦਿਓ ਅੰਦਰ, ਲੋਕ ਕਰ ਲੈਣਗੇ ਫੈਸਲਾ। ਕਹਿੰਦਾ ਸਾਡਾ ਪ੍ਰਧਾਨ ਉਗਰਾਹਾਂ ਕਿ ਸਰਕਾਰ ਕਿਸੇ ਜਥੇਬੰਦੀ ਦੇ ਉੱਤੋਂ ਦੀ ਹੋ ਸਕਦੀ ਹੈ, ਲੋਕਾਂ ਦੇ ਉੱਤੋਂ ਦੀ ਨਹੀਂ ਹੋ ਸਕਦੀ। ਤੁਸੀਂ ਲੋਕਾਂ ਨੂੰ ਸੜਕਾਂ ਤੇ ਲਿਆਉਣ ਦਾ ਫੈਸਲਾ ਕਰੀ ਬੈਠੇ ਹੋ ਕਿ ਤੁਹਾਡੇ ਘਰੇ ਲਾਈਟ ਨਹੀਂ ਰਹਿਣ ਦੇਣੀ, ਕੁਝ ਕੰਪਨੀਆਂ ਨੂੰ ਬੀਜ ਦੇਣੇ ਆ, ਉਹ ਮੋਹਰਾਂ ਵਾਲੇ ਵਿਕਣਗੇ, ਦੂਜਾ ਕੋਈ ਬੀਜ ਨਹੀਂ ਵਿਕਣਾ। ਤੁਸੀਂ ਨਰੇਗਾ ਖਤਮ ਕਰਤੀ, ਲੋਕਾਂ ਨੂੰ ਧੋਖਾ ਦਿੰਦੇ ਹੋ ਕਿ ਨਹੀਂ ਨਹੀਂ ਅਸੀਂ ਤਾਂ 125 ਦਿਨ ਕਰਤਾ। ਤੁਸੀਂ ਕਿਰਤ ਕਾਨੂੰਨ ਲਿਆਏ ਹੋ, 8 ਘੰਟੇ ਦੀ ਬਜਾਏ 12 ਘੰਟੇ ਕੰਮ ਲੈਂਦੇ ਹੋ, ਕੋਈ ਓਵਰ ਟਾਈਮ ਨਹੀਂ। ਬੰਦੇ ਇੱਕ ਗਧੇ ਆ ਜਦੋਂ ਇਹੋ ਜਿਹੇ ਫੈਸਲੇ ਕਰਦੇ ਹੋ, ਕੋਈ ਰੁਜ਼ਗਾਰ ਨਹੀਂ। ਜਿਹੜਾ ਭਗਵੰਤ ਮਾਨ ਅਸੀਂ ਟੈਂਕੀਆਂ ਤੇ ਨਹੀਂ ਚੜ੍ਹਨਾ, ਕਿਸੇ ਨੂੰ ਸੜਕਾਂ ਤੇ ਨਹੀਂ ਆਉਣ ਦੀ ਲੋੜ ਪੈਣੀ। ਉਹ ਕਹਿੰਦਾ ਮੈਂ ਕਿੱਡਾ ਰੁਜ਼ਗਾਰ ਦਿੱਤਾ। ਹੋ ਗਏ ਮਸਲੇ ਹੱਲ। ਹੁਣ ਲੋਕਾਂ ਨੂੰ ਧੋਖਾ ਦੇਣ ਖਾਤਰ ਕਹਿੰਦਾ ਜੀ ਅਸੀਂ 10 ਲੱਖ ਪ੍ਰਤੀ ਪਰਿਵਾਰ ਇਲਾਜ ਦਾ ਦਿੱਤਾ। ਜਿੰਨੀ ਉਹ ਸਮਝਦੇ ਲੋਕਾਂ ਨੂੰ ਬੁੱਧੂ ਹੈ। 10 ਲੱਖ 123 ਬਿਮਾਰੀਆਂ ਦਾ, ਹਾਰਟ ਅਟੈਕ ਦੀ ਬਿਮਾਰੀ ਲੱਗਦੀ ਹੈ, ਉਹਨੂੰ 40,000 ਦੇਣਾ। ਕਿਹੜਾ ਹਸਪਤਾਲ ਹੈ ਜਿਹੜਾ ਹਾਰਟ ਅਟੈਕ ਦਾ 40,000 ਚ ਇਲਾਜ ਕਰਦਾ? ਕੈਂਸਰ ਦੀ ਬਿਮਾਰੀ ਹੈ, ਘਰਾਂ ਦਾ ਮੰਜਾ ਬੂਤਾ ਵੱਜਦਾ ਉਹਦਾ ਇਲਾਜ ਕਰਾਉਣ ਵਾਸਤੇ, ਉਹਦਾ ਵੀ ਇੰਨਾ ਹੋ 50 ਹੋ। ਆ ਜੂਗੀ ਲਿਸਟ ਸਾਰਿਆਂ ਕੋਲੇ, ਜਿਹਦੀ ਕੁੱਲ ਬਿਮਾਰੀਆਂ ਗਿਣ ਕੇ ਫਿਰ ਉਹ।